ਪਿਛਲੇ ਦਿਨੀਂ ਲੰਡਨ ਦੇ ਵਿੱਚ ਹੋਏ ਇੱਕ ਪ੍ਰਭਾਵਸ਼ਾਲੀ ਸਮਾਗਮ ਦੇ ਦੌਰਾਨ ਕਤਰ ਏਅਰਵੇਜ਼ ਨੇ ਪਿਛਲੇ ਸਾਲ ਦੀ ਜੇਤੂ ਹਵਾਈ ਕੰਪਨੀ ਸਿੰਗਾਪੁਰ ਏਅਰਲਾਈਨਜ਼ ਨੂੰ ਪਛਾੜਦਿਆਂ ਸਾਲ 2024 ਦੇ ਲਈ ਦੁਨੀਆ ਦੀ ਸਰਵੋਤਮ ਏਅਰਲਾਈਨਜ਼ ਦਾ ਜਿਹੜਾ ਖਿਤਾਬ ਹੈ, ਉਹ ਹਾਸਲ ਕੀਤਾ ਹੈ। ਹਵਾਬਾਜ਼ੀ ਖੇਤਰ ਦੇ ਵਿੱਚ ਆਸਕਰ ਅਵਾਰਡ ਵਾਂਗ ਜਾਣੇ ਜਾਂਦੇ ਇਸ ਵਕਾਰੀ ਸਨਮਾਨ ਨੂੰ ਹਾਸਲ ਕਰਨ ਦੇ ਲਈ ਇੰਗਲੈਂਡ ਦੀ ਸੰਸਥਾ ਸਕਾਈਟਰੈਕ ਵੱਲੋਂ ਕਰਵਾਏ ਗਏ ਸਰਵੇਖਣ ਦੇ ਵਿੱਚ ਪੂਰੇ ਵਿਸ਼ਵ ਦੀਆਂ 325 ਹਵਾਈ ਕੰਪਨੀਆਂ ਦੇ ਨੁਮਾਇੰਦਿਆਂ ਨੇ ਜਿਹੜਾ ਉਹ ਹਿੱਸਾ ਲਿਆ, ਜਿਸ ਦੌਰਾਨ ਖਾੜੀ ਮੁਲਕ ਕਤਰ ਦੇ ਨਾਲ ਸੰਬੰਧਿਤ ਇਸ ਹਵਾਈ ਕੰਪਨੀ ਨੂੰ ਜਿਹੜਾ ਵਡਮੁੱਲਾ ਮਾਣ ਮਿਲਿਆ, ਮਾਣ ਹਾਸਲ ਹੋਇਆ। ਸਰਵੇਖਣ ਦੇ ਵਿੱਚ ਸਿੰਗਾਪੁਰ ਏਅਰਲਾਈਨਜ਼ ਨੂੰ ਦੂਜਾ, ਪ੍ਰਸਿੱਧ ਏਅਰਲਾਈਨਜ਼ ਐਮੀਰੇਟਸ ਨੂੰ ਤੀਜਾ ਅਤੇ ਦੇਸ਼ ਜਾਪਾਨ ਦੀ ਐਨਾ ਏਅਰਵੇਜ਼ ਨੂੰ ਚੌਥਾ ਅਤੇ ਕੈਥੇ ਪੈਸੀਫਿਕ ਨੂੰ ਪੰਜਵਾਂ ਸਥਾਨ ਜਿਹੜਾ ਉਹ ਹਾਸਲ ਹੋਇਆ। ਸਤੰਬਰ 2023 ਤੋਂ ਮਈ 2024 ਦੇ ਦਰਮਿਆਨ ਕਰਵਾਏ ਗਏ ਇਸ ਆਨਲਾਈਨ ਸਰਵੇਖਣ ਦੇ ਵਿੱਚ ਤਕਰੀਬਨ 100 ਤੋਂ ਜ਼ਿਆਦਾ ਦੇਸ਼ਾਂ ਦੇ ਲੋਕਾਂ ਨੇ ਆਪਣੀ ਰਾਏ ਸ਼ੁਮਾਰ ਜਿਹੜੀ ਉਹ ਕੀਤੀ ਸੀ। ਇਸ ਸਰਵੇ ਯਾਤਰੀਆਂ ਦੀ ਸਫ਼ਰ ਦੌਰਾਨ ਸੰਤੁਸ਼ਟੀ, ਬਿਹਤਰੀਨ ਸੇਵਾਵਾਂ, ਹਵਾਈ ਕੰਪਨੀਆਂ ਦੀ ਜਿਹੜੀ ਪਾਰਦਰਸ਼ਤਾ ਅਤੇ ਸੁਤੰਤਰ ਤੌਰ ਤੇ ਕੰਮਕਾਜ ਦੇ ਤਰੀਕੇ ਤੇ ਆਧਾਰਿਤ ਸੀ। ਆਸਟ੍ਰੇਲੀਆ ਦੀ ਪ੍ਰਸਿੱਧ ਹਵਾਈ ਕੰਪਨੀ ਕੁਆਂਟਸ ਪਿਛਲੇ ਸਾਲ ਦੀ ਦਰਜਾਬੰਦੀ ਤੋਂ ਖਿਸਕ ਕੇ 24ਵੇਂ ਸਥਾਨ ਤੇ ਪਹੁੰਚ ਗਈ, ਜਦਕਿ ਵਰਜਿਨ ਆਸਟ੍ਰੇਲੀਆ ਨੂੰ 54ਵਾਂ ਅਤੇ ਜੈਟ ਸਟਾਰ ਨੂੰ 74ਵਾਂ ਸਥਾਨ ਮਿਲਿਆ ਤੇ ਭਾਰਤੀ ਹਵਾਈ ਕੰਪਨੀ ਇੰਡੀਗੋ ਨੂੰ ਇਸ ਸ਼੍ਰੇਣੀ ਦੇ ਵਿੱਚ 52ਵਾਂ ਅਤੇ ਏਅਰ ਇੰਡੀਆ ਨੂੰ 90ਵਾਂ ਸਥਾਨ ਹਾਸਲ ਹੋਇਆ ਹੈ।